ਲੁਧਿਆਣੇ ਅ, ਦੀ ਸਾਡੀ ਜਿਹੜੀ ਐਕਟੀਵਿਟੀ ਅੱਜ ਅਸੀਂ ਸ਼ੁਰੂ ਕੀਤੀ ਹੈ, ਉਹ ਬੇਸਿਕਲੀ ਅਰੋੜਾ ਨਿਊਰੋ ਸੈਂਟਰ, ਜਿਨ੍ਹਾਂ ਦੇ ਡਾਕਟਰ ਓ ਪੀ ਅਰੋੜਾ ਸਾਹਿਬ ਉਹਨਾਂ ਦੇ ਹੈਗੇ ਨੇ ਅਮ, ਮਤਲਬ ਕਿ ਓਨਰ, ਤੇ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਅਰੋੜਾ ਸੈਂਟਰ ਨਿਊਰੋਲੋਜੀ ਸੈਂਟਰ ਕੋਈ ਉੱਨੀ ਸੌ ਚੁਰਾਨਵੇਂ ਦਾ, ਬੜੀ ਪੁਰਾਣੀ ਗੱਲ ਹੈ। ਡਾਕਟਰ ਅਰੋੜਾ ਤੇ ਮੈਂ ਦੋਨੇ ਪੀਜੀਆਈ ਚੰਡੀਗੜ੍ਹ ਅਸੀਂ ਇਕੱਠੇ ਪੜ੍ਹਾਈ ਕੀਤੀ ਹੋਈ ਹੈ। ਤੋ ਇਹਨਾਂ ਦੀ ਵੀ ਡਿਮਾਂਡ ਸੀ ਤੇ ਬਾਕੀ ਬਹੁਤ ਸਾਰੇ ਮੇਰੇ ਪੇਸ਼ੈਂਟਾਂ ਦੀ, ਮੇਰੇ ਦੋਸਤਾਂ ਦੀ ਔਰ ਜਿਹੜੇ ਲੁਧਿਆਣੇ ਦੇ ਏਰੀਏ ਨੇ ਕਿ ਜੀ ਪੰਜਾਬ ਤੁਸੀਂ ਜ਼ਰੂਰ ਲੁਧਿਆਣੇ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਕੋਈ ਇੱਥੇ ਹਾਰਟ ਦੀ ਫੈਸਿਲਿਟੀ ਜਿਹੜੀ ਕਿ ਕ੍ਰੈਡੀਬਲ ਹੋਵੇ, ਉਹ ਕਰਨਾ ਚਾਹੀਦਾ। ਤੋ ਉਹ ਅ, ਖੁਸ਼ੀ ਦੀ ਗੱਲ ਹੈ ਕਿ ਮੇਰਾ ਜਿਹੜਾ ਹਸਪੀਟਲ ਆ ਮੈਕਸ, ਬੀ ਐਲ ਕੇ ਮੈਕਸ ਹਸਪੀਟਲ, ਉਹਨਾਂ ਵੱਲੋਂ ਵੀ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਤੇ ਉਹਨਾਂ ਨੇ ਵੀ ਮੈਨੂੰ ਬਹੁਤ ਅ, ਇਸ ਦੀ ਫਰੀਡਮ ਦਿੱਤੀ ਹੈ ਕਿ ਲੁਧਿਆਣੇ ਵਾਸਤੇ ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ, ਜੋ ਪੰਜਾਬ ਵਾਸਤੇ ਕਰਨਾ ਚਾਹੁੰਦੇ ਹੋ, ਉਹ ਸਾਡੇ ਨਾਲ ਹੈਗੇ ਨੇ। ਤੇ ਉਹ ਮੇਰੇ ਕੁਝ ਬੰਦੇ ਆਣਗੇ ਵੀ, ਲੇਟ ਨੇ ਥੋੜ੍ਹੇ। ਸੋ ਅਸੀਂ ਇੱਥੇ ਕਾਰਡੀਅਕ ਸੈਂਟਰ ਸੈਟਅਪ ਕਰਾਂਗੇ, ਸਾਡੀ ਰੈਗੂਲਰ ਓਪੀਡੀ ਹੋਏਗੀ। ਮੈਂ ਮੈਂ ਵੀ ਆਵਾਂਗਾ ਮਹੀਨੇ 'ਚ ਇੱਕ ਵਾਰੀ ਜਾਂ ਦੋ ਵਾਰੀ, ਬਾਕੀ ਡਾਕਟਰ ਜਸਵਿੰਦਰ ਮੇਰੀ ਟੀਮ ਦੇ ਹੈਗੇ ਨੇ ਤੇ ਇਹ ਵੀ ਘੱਟੋ ਘੱਟ ਦੋ ਵਾਰੀ ਆਉਣਗੇ। ਹੌਲੀ ਹੌਲੀ ਅਸੀਂ ਆਪਣਾ ਰੈਗੂਲਰ ਸਟਾਫ ਰੱਖਾਂਗੇ ਤੇ ਕੈਥ ਲੈਬ ਇਹਨਾਂ ਨੇ ਲਵਾਤੀ ਹੈ ਨਵੀਂ, ਬਿਲਕੁਲ ਸੀਮਨ ਦੀ ਬਹੁਤ ਅੱਛੀ ਲੈਬ ਹੈਗੀ ਹੈ। ਤੋ ਮੈਨੂੰ ਲੱਗਦਾ ਕਿ within one month we will be able to treat most of the patients of heart disease in this uh, center. ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਪ੍ਰੋਗਰੈਸ ਹੋਏਗੀ, ਉਦੋਂ ਨਵੀਂ ਟੈਕਨੋਲੋਜੀ ਇੰਟਰੋਡਿਊਸ ਕਰਾਂਗੇ, ਅ, ਜਿਸ ਤਰ੍ਹਾਂ ਹਾਰਟ ਰਿਦਮ ਦੀ ਪ੍ਰੋਬਲਮਾਂ ਨੇ ਜਾਂ ਅੱਜ ਕੱਲ੍ਹ ਹਾਰਟ ਫੇਲਿਅਰ ਬੜਾ ਕਾਮਨ ਹੋ ਗਿਆ, ਤੇ ਹੌਲੀ ਹੌਲੀ ਉਹ ਸਾਡੀ ਸਕੀਮ ਹੈਗੀ ਹੈ। ਤੇ ਇਹਦੇ 'ਚ ਮੈਂ ਸਮਝਦਾ ਕਿ ਡਾਕਟਰ ਅਰੋੜਾ ਦੀ ਸਾਨੂੰ ਬਹੁਤ ਕੋਆਪਰੇਸ਼ਨ ਦੀ ਲੋੜ ਹੈ ਔਰ ਉਹ ਕਰਨਗੇ, ਔਰ ਬਾਕੀ ਮੈਕਸ ਐਜ਼ ਏ ਆਰਗੇਨਾਈਜੇਸ਼ਨ ਵੀ ਸਾਡੇ ਪਿੱਛੇ ਸਪੋਰਟ ਕਰੇਗੀ, ਔਰ ਮੈਂ ਸਮਝਦਾ ਕਿ ਅਸੀਂ ਕੁਛ ਨਾ ਕੁਛ ਅੱਛਾ ਕੰਮ ਕਰਾਂਗੇ ਪੰਜਾਬ।
ਸਰ, ਮੈਕਸ ਦਾ ਕੋਈ ਬ੍ਰਾਂਚ ਵੀ ਆਪਣਾ ਲੁਧਿਆਣੇ ਵੱਲ ਆਪਣਾ ਆਉਂਦੀ ਹੈ ਕੋਈ ਪਲਾਨ?
ਅ, ਦੇਖੋ, ਮੇਰੇ ਖਿਆਲ ਵਿੱਚ ਇਹ ਹੈ ਕਿ ਉਹਨਾਂ ਦੀ ਅ, ਅੰਦਰੋਂ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਉਹ ਹਾਈ ਲੈਵਲ ਬਿਜ਼ਨਸ ਲੈਵਲ ਤੇ ਡਿਸਕਸ ਹੁੰਦੀਆਂ ਨੇ, ਲੇਕਿਨ ਮੈਕਸ ਬਹੁਤ ਜ਼ਿਆਦਾ ਸਪਰੈਡ ਕਰਨਾ ਚਾਹੁੰਦਾ ਹੈ ਔਰ ਮੈਕਸ ਗਰੁੱਪ ਜਿਹੜਾ ਉਹ they want to become number one health care provider in India। ਹੁਣ ਵੀ ਐਕਚੁਅਲੀ ਜੇ ਤੁਸੀਂ ਕੈਪੀਟਲ ਜਿਹੜੀ ਹੈਗੀ ਉਹਨਾਂ ਦੀ ਦੇਖਿਆ ਜਾਵੇ ਵੈਲਿਊ ਮੈਕਸ ਹੈਲਥ ਕੇਅਰ ਦੀ, ਅਪੋਲੋ ਦੇ ਨੰਬਰ ਵਨ, ਨੰਬਰ ਦੋ ਤੇ ਆ ਗਏ ਉਹ ਆਲਰੇਡੀ। ਸੋ ਮੈਕਸ ਵਿੱਚ ਇੱਕ ਅੱਛੀ ਚੀਜ਼ ਇਹ ਹੈ, ਜਿਹੜਾ ਇਹਦਾ ਪ੍ਰਮੋਟਰ ਹੈਗੇ ਨੇ ਮਿਸਟਰ ਅਭੈ ਸੋਈ, ਉਹ ਯੰਗ ਆਦਮੀ ਹੈ, he is fifty two only, so he has age on his side and he is he is very aggressive that I want to make one of the best healthcare system in India। ਤੋ ਮੈਨੂੰ ਉਮੀਦ ਹੈ ਕਿ ਅ, ਲੁਧਿਆਣੇ 'ਚ ਵੀ, ਜਿਵੇਂ ਹੁਣ ਚੰਡੀਗੜ੍ਹ ਤਾਂ ਹੈ ਹੀ, ਉਹਨਾਂ ਨੇ ਬਲਕਿ ਇੱਕ ਹਸਪੀਟਲ ਚੰਡੀਗੜ੍ਹ ਇੱਕ ਹੋਰ ਬਣਾ ਰਹੇ ਨੇ ਉਹ ਅ, ਜੀਰਕਪੁਰ ਦੇ ਕੋਲ, ਤੇ ਲੁਧਿਆਣੇ ਵੀ ਉਹ ਦੇਖ ਰਹੇ ਨੇ ਕੋਈ ਜ਼ਿਆਦਾ ਕੋਲੈਬੋਰੇਸ਼ਨ ਜਾਂ ਕੋਈ ਨਵਾਂ ਗ੍ਰੀਨ ਫੀਲਡ ਪ੍ਰੋਜੈਕਟ ਜ਼ਰੂਰ ਆਏਗਾ।
ਸਰ, ਹਾਰਟ ਦੇ ਨਾਲ ਰਿਲੇਟਡ ਜਿਹੜੀਆਂ ਤੁਸੀਂ ਪ੍ਰੋਬਲਮਸ ਦੱਸੀਆਂ ਜਿਹੜੀਆਂ, ਇਹਦੇ ਲਈ ਆਮ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਸ ਕਿਸ ਤਰ੍ਹਾਂ ਬਚਿਆ ਜਾਵੇ?
Very good. ਦੇਖੋ, ਹਾਰਟ ਦੀ ਜਿਹੜੀ ਇਹ ਬਿਮਾਰੀ ਹੈਗੀ, ਪਾਰਟਿਕੂਲਰਲੀ ਬਲੱਡ ਪ੍ਰੈਸ਼ਰ ਔਰ coronary artery disease। Coronary artery disease ਇਹ ਮਤਲਬ ਨਾੜੀਆਂ 'ਚ ਬਲੋਕੇਜ ਹੁੰਦੇ ਆ, ਜਿਨ੍ਹਾਂ ਕਰਕੇ ਹਾਰਟ ਅਟੈਕ ਹੁੰਦੀ ਹੈ। ਇਹਨਾਂ ਵਾਸਤੇ ਕੋਈ ਬਹੁਤ ਜ਼ਿਆਦਾ ਡਿਫੀਕਲਟ ਕੰਮ ਨਹੀਂ, ਪੰਜ ਛੇ ਚੀਜ਼ਾਂ ਹੀ ਹੈ। ਨੰਬਰ ਵਨ, ਸਾਡਾ ਹੈਲਦੀ ਲਾਈਫ ਸਟਾਈਲ ਚਾਹੀਦਾ ਹੈ। ਹੈਲਦੀ ਲਾਈਫ ਸਟਾਈਲ ਮਤਲਬ ਥੋੜ੍ਹਾ weight ਠੀਕ ਹੋਣਾ ਚਾਹੀਦਾ ਹੈ। Weight ਠੀਕ ਕੀ ਹੈ? Weight ਦਾ ਫਾਰਮੂਲਾ ਹੈ ਕਿ ਹਾਈਟ ਇਨ ਸੈਂਟੀਮੀਟਰ ਮਾਈਨਸ ਹੰਡਰਡ। ਅਗਰ ਤੁਹਾਡੀ ਹਾਈਟ ਇੱਕ ਸੌ ਸੱਠ ਸੈਂਟੀਮੀਟਰ ਹੈ ਤਾਂ ਤੁਹਾਡਾ ਮੈਕਸਿਮਮ weight ਸੱਠ ਕਿਲੋਗ੍ਰਾਮ ਚਾਹੀਦਾ, ਨੰਬਰ ਵਨ। ਨੰਬਰ ਦੋ, ਕੋਈ ਨਾ ਕੋਈ ਰੈਗੂਲਰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹਰ ਆਦਮੀ ਨੂੰ। ਮੈਂ ਇੱਕੋ ਹੀ ਗੱਲ ਕਹਿਣਾ ਲੋਕਾਂ ਨੂੰ ਕਿ ਵੀ ਜੇ ਤੁਸੀਂ ਕੋਈ ਐਡਿਕਸ਼ਨ ਆਪਣੀ ਜ਼ਿੰਦਗੀ 'ਚ ਕਰਨੀ ਹੈ, ਦਾਰੂ ਜਾਂ ਸਿਗਰਟ ਕੀ ਬਜਾਏ ਬੈਟਰ ਹੈ ਤੁਸੀਂ ਐਕਸਰਸਾਈਜ਼ ਨੂੰ ਐਡਿਕਸ਼ਨ ਕਰ ਲਓ। ਔਰ ਐਕਸਰਸਾਈਜ਼ ਦੀ ਐਡਿਕਸ਼ਨ ਹੋ ਜਾਂਦੀ ਹੈ ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਕਰਦੇ ਆ ਨਾ, ਫਿਰ ਜੇ ਤੁਸੀਂ ਨਾ ਕਰੋ ਦੋ ਤਿੰਨ ਦਿਨ, ਫਿਰ ਤੁਹਾਨੂੰ ਅੱਚ ਵੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੋ ਮੈਂ ਲੋਕਾਂ ਨੂੰ ਕਹਾਂਗਾ, ਗੈਟ ਐਡਿਕਟਡ ਟੂ ਐਕਸਰਸਾਈਜ਼। ਹਾਂ, ਜੇ ਤੁਸੀਂ ਐਕਸਰਸਾਈਜ਼ ਨਾਲ ਯੋਗਾ, ਮੈਡੀਟੇਸ਼ਨ ਵੀ ਕਰ ਸਕਦੇ ਹੋ, ਬਹੁਤ ਚੰਗੀ ਗੱਲ ਹੈ, ਲੇਕਿਨ ਨਹੀਂ ਕਰ ਵੀ ਸਕਦੇ ਤਾਂ ਘੱਟੋ ਘੱਟ ਚਾਲੀ ਮਿੰਟ, ਪੰਤਾਲੀ ਮਿੰਟ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਫਿਰ ਅਗਰ ਆਪ ਡਾਇਬਟੀਜ਼ ਹੈ ਤੁਹਾਨੂੰ, ਡਾਇਬਟੀਜ਼, ਪਹਿਲਾਂ ਤਾਂ ਆਪਣਾ weight ਸ਼ੇਟ ਘੱਟ ਕਰੋ, ਲਾਈਫ ਸਟਾਈਲ ਮੋਡੀਫਾਈ ਕਰੋ, ਪਰ ਫਿਰ ਵੀ ਅਗਰ ਸ਼ੂਗਰ ਕੰਟਰੋਲ ਨਹੀਂ, ਦਵਾਈ ਖਾਓ ਔਰ ਹੀਮੋਗਲੋਬਿਨ A one C ਛੇ ਔਰ ਸੱਤ ਵਿੱਚ ਰੱਖੋ। ਅਗਰ ਬਲੱਡ ਪ੍ਰੈਸ਼ਰ ਹੈ, ਉਹਨੂੰ ਇੱਕ ਸੌ ਤੀਹ ਅੱਸੀ ਤੋਂ ਥੱਲੇ ਰੱਖੋ। ਔਰ ਮੋਸਟ ਇੰਪੋਰਟੈਂਟ, ਸ਼ਾਇਦ ਪੰਜਾਬ ਲਈ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਜਿਹੜੀ ਰੋਜ਼ ਦੀ ਟੈਨਸ਼ਨ ਆ ਨਾ, ਸਟ੍ਰੈਸ, ਇਹਨੂੰ ਘੱਟ ਕਰੋ। ਹੁਣ ਇਹ ਸਟ੍ਰੈਸ ਕਿਵੇਂ ਘੱਟ ਹੋ ਸਕਦੀ ਹੈ? ਇਹ ਕੋਈ ਆਸਾਨ ਸਬਜੈਕਟ ਨਹੀਂ ਹੈ, ਇਹ ਦੋ ਚਾਰ ਮਿੰਟਾਂ 'ਚ ਮੈਂ ਨਹੀਂ ਸਮਝਾ ਸਕਦਾ, ਲੇਕਿਨ ਸਟ੍ਰੈਸ ਤਿੰਨ ਕਾਰਨਾਂ ਕਰਕੇ ਹੈ ਮੇਰੇ ਮੁਤਾਬਕ। ਨੰਬਰ ਵਨ, ਹਰ ਆਦਮੀ ਦੀ ਜੀਨ ਅਲੱਗ ਹੈ। ਦੇਖੋ, ਜੈਸੇ ਮੇਰੇ ਦੋ ਬੇਟੇ हैं, बड़ा बेटा बड़ा ਰਿਲੈਕਸ ਰਹਿੰਦਾ ਹੈ, ਉਹ ਮਸਤ ਰਹਿੰਦਾ ਹੈ। ਛੋਟਾ ਬੇਟਾ ਅਮਰੀਕਾ ਮੇਂ ਹੈ, ਲੇਕਿਨ ਉਹ ਟੈਂਸ ਰਹਿੰਦਾ ਹੈ। ਹਾਲਾਂਕਿ ਮਾਂ ਬਾਪ ਸੇਮ ਹੈ। ਇਹ ਜੈਨੇਟਿਕ ਕੰਸਟੀਟਿਊਸ਼ਨ ਹੈ, ਉਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਦੂਸਰਾ ਜਿਹੜਾ ਇੰਪੋਰਟੈਂਟ ਕਾਜ਼ ਹੈ, ਉਹ ਹੈ ਲੈਕ ਆਫ ਰੈਸ਼ਨਲ ਥਿੰਕਿੰਗ। ਜਿਹੜਾ ਆਦਮੀ ਰੈਸ਼ਨਲੀ ਸੋਚ ਸਕਦਾ, ਉਹਦੀ ਐਂਗਜ਼ਾਇਟੀ ਘੱਟ ਹੋ ਸਕਦੀ ਹੈ। ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਮੈਂ ਫਲਾਈਟ ਪਕੜਨੀ ਹੈ, ਮੈਂ ਲੇਟ ਹੋ ਰਹੀ ਹਾਂ। ਇੱਕ ਤਰੀਕਾ ਤਾਂ ਹੈ ਕਿ ਮੈਂ ਬਾਰ-ਬਾਰ ਘੜੀ ਦੇਖਾਂ, ਡਰਾਈਵਰ ਨੂੰ ਕਹਾਂ ਕਿ ਉਹ ਚਲੋ ਚਲੋ, ਤੂੰ ਜਲਦੀ ਚੱਲ, ਜਲਦੀ ਚੱਲ, ਜਲਦੀ ਚੱਲ, ਔਰ ਲੋਕ ਕਰਦੇ ਨੇ। ਦੂਸਰਾ ਤਰੀਕਾ ਇਹ ਹੈ, ਮੈਂ ਕਹਾਂ ਡਰਾਈਵਰ ਨੂੰ, ਬੇਟਾ ਤੂੰ ਆਰਾਮ ਨਾਲ ਚਲਾ, ਕੋਈ ਨਹੀਂ, ਵੱਧ ਤੋਂ ਵੱਧ ਆਪਾਂ ਫਲਾਈਟ ਮਿਸ ਕਰ ਦਾਂਗੇ, ਮਰਨ ਨਹੀਂ ਲੱਗੇ you know ਇਹ ਐਟੀਟਿਊਡ ਦੀ ਗੱਲ ਹੈ। ਹੁਣ ਦੂਸਰਾ ਇਹ ਹੈ ਕਿ- ਕਿ ਰੈਸ਼ਨਲ ਜਿਹੜਾ ਆਦਮੀ ਸੋਚ ਸਕਦਾ ਨਾ, ਉਹਦੀ ਐਂਗਜ਼ਾਇਟੀ ਘੱਟ ਹੋ ਸਕਦੀ ਹੈ। ਜਿਵੇਂ ਫਾਰ ਐਗਜ਼ਾਮਪਲ, ਥੋੜਾ ਮੁੰਡਾ ਗੱਲ ਨਹੀਂ ਮੰਨਦਾ, ਥੋੜਾ ਉਹ ਉਹ- ਉਹਦੀ ਪੜ੍ਹਦਾ ਨਹੀਂ, ਫਲਾਣਾ ਕਰਦਾ, ਵੀ ਤੁਸੀਂ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਸਮਝਾ ਦਿਓ ਪਿਆਰ ਨਾਲ, ਉਹ ਨਹੀਂ ਕਰਦਾ, ਨਾ ਕਰੇ ਬਈ, ਹੁਣ ਠੇਕਾ ਥੋੜ੍ਹਾ ਲਿਆ ਹੈ। ਸੋ ਉਹਨੂੰ ਇਹਨੂੰ ਕਹਿੰਦੇ ਰੈਸ਼ਨਲ ਥਿੰਕਿੰਗ। ਤੀਸਰਾ ਇੱਕ ਬੜਾ ਇੰਪੋਰਟੈਂਟ ਕਾਜ਼ ਹੈ ਭਾਈ ਜੀ, ਇਹ ਇਹ ਤੁਸੀਂ ਸੁਣ ਲਓ ਚੰਗੀ ਤਰ੍ਹਾਂ। ਤੀਸਰਾ ਹੈ real lack of faith in God. ਅਸੀਂ ਝੂਠ ਬੋਲਦੇ ਹਾਂ ਆਪਣੇ ਨਾਲ। ਅਸੀਂ ਕਹਿੰਦੇ ਸਾਨੂੰ ਰੱਬ 'ਚ ਵਿਸ਼ਵਾਸ ਹੈ, ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਅਸੀਂ ਮੰਦਿਰ ਵੀ ਜਾਂਦੇ ਹਾਂ, ਪਰ ਰੱਬ 'ਚ ਵਿਸ਼ਵਾਸ ਹੈ ਨਹੀਂ ਸਾਡਾ। ਸੱਚਾਈ ਇਹ ਹੈ, ਜੇ ਰੱਬ 'ਚ ਵਿਸ਼ਵਾਸ ਹੋਵੇ ਫਿਰ ਤਾਂ ਸਭ ਕੁਛ ਹੋ ਰਿਹਾ, ਵਧੀਆ ਹੋ ਰਿਹਾ ਹੈ, ਠੀਕ ਹੈ। ਫਿਰ ਜੇ ਜੇ ਕਹਿੰਦੇ ਜੀ ਰੱਬ ਦੇ ਬਿਨਾਂ ਪੱਤਾ ਨਹੀਂ ਹਿਲਦਾ, ਤਾਂ ਜੇ ਤੁਸੀਂ ਗਿਰ ਕੇ ਟੰਗ ਟੁੱਟ ਗਈ, ਫਿਰ ਰੱਬ ਦਾ ਭਾਣਾ ਮੰਨੋ। ਉਹ ਜਿਹੜੀ ਗੁਰਬਾਣੀ 'ਚ ਜਿਹੜਾ ਲਿਖਿਆ ਨਾ ਭਾਣਾ ਮੰਨੋ, ਉਹ ਬਹੁਤ ਬੜਾ ਕਨਸੈਪਟ ਆ ਭਾਈ ਜੀ, ਬਹੁਤ ਬੜਾ ਕਨਸੈਪਟ ਹੈ। ਉਹ ਲੋਕ ਨਹੀਂ ਸਮਝਦੇ। ਜਿਹੜੇ ਇਨਸਾਨ ਨੇ ਭਾਣਾ ਮੰਨ ਲਿਆ, ਉਹਦੀ ਤਾਂ ਟੈਨਸ਼ਨ ਵੈਸੇ ਹੀ ਖਤਮ ਹੋ ਜਾਣੀ ਹੈ ਕਿ ਠੀਕ ਹੈ, ਜੋ ਰੱਬ ਕਰੇਗਾ ਮੇਰਾ ਠੀਕ ਹੈ, ਜੇ ਰੱਬ ਇਹਨੂੰ ਮਾਰਨਾ ਚਾਹੁੰਦਾ ਮਾਰ ਦੇ, ਟੰਗ ਤੋੜਨੀ ਹੈ ਟੋ- ਤੋੜ ਦੇ। ਸੋ ਇਹ ਇਹ ਤਿੰਨ ਕਾਰਨ ਹੈਗੇ ਜਿਹੜਾ ਕਿ ਬੰਦੇ ਨੂੰ ਐਂਗਜ਼ਾਇਟੀ ਘੱਟ ਹੋ ਸਕਦੀ ਹੈ। ਫਿਰ ਕੁਝ ਗੱਲਾਂ ਹੋਰ ਹੈ। ਐਕਸਰਸਾਈਜ਼ ਐਂਗਜ਼ਾਇਟੀ ਘਟਾਉਂਦੀ ਹੈ, ਨੋ ਡਾਊਟ। ਐਕਸਰਸਾਈਜ਼ ਕਰੋਗੇ, ਐਂਗਜ਼ਾਇਟੀ, ਡਿਪਰੈਸ਼ਨ ਘਟਦੀ ਹੈ, ਕਿਉਂਕਿ ਹਾਰਮੋਨ ਪੈਦਾ ਹੁੰਦੇ ਨੇ ਵਿਚਾਰ ਮਤਲਬ ਕਿ ਬੰਦੇ ਦਾ ਮੂਡ ਐਲੀਵੇਟ ਕਰਦੇ ਨੇ। ਫਿਰ ਹੈ ਸਿਟਿੰਗ ਵਿਦ ਫਰੈਂਡਸ, ਚੰਗੇ ਦੋਸਤਾਂ ਨਾਲ ਬੈਠ ਕੇ ਗੱਲ ਕਰਕੇ। ਮੈਂ ਤਾਂ ਕਹਿੰਦਾ ਚਾਹੇ ਦਾਰੂ ਪੀ ਕੇ ਤੁਹਾਨੂੰ ਰਿਲੈਕਸੇਸ਼ਨ ਹੁੰਦੀ ਹੈ, ਪੀਓ, ਕੋਈ ਗੱਲ ਨਹੀਂ। ਜੇ ਤੁਹਾਨੂੰ ਚੁਗਲੀ ਕਰਕੇ ਖੁਸ਼ੀ ਮਿਲਦੀ ਹੈ, ਕਰ ਲਓ ਭਾਈ, ਤੁਸੀਂ ਮਨ ਤਾਂ ਥੋੜਾ ਹੌਲਾ ਕਰ ਲਓ। So idea is to relax this coconut. ਔਰ ਮੈਂ ਸਮਝਦਾ ਕਿ ਜਿਹੜਾ ਆਦਮੀ ਆਪਣੇ ਮਨ ਨੂੰ ਕੰਟਰੋਲ ਕਰ ਸਕਦਾ ਹੈ, ਮਨ ਜੀਤੇ ਜਗਜੀਤ। ਦੇਖੋ, ਗੁਰਬਾਣੀ 'ਚ ਸਭ ਕੁਝ ਠੀਕ ਲਿਖਿਆ ਹੈ। ਅਸੀਂ ਨਾ ਪੜ੍ਹਦੇ ਹਾਂ, ਨਾ ਅਸੀਂ ਉਹ 'ਤੇ ਐਕਟ ਕਰਦੇ ਹਾਂ। ਛੋਟੀ ਛੋਟੀਆਂ ਗੱਲਾਂ ਨੇ, ਇਹ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ।
Thank you.
Doctor ਸਾਹਿਬ, ਜੇ ਵਰਲਡ ਵਾਈਡ ਕੰਪੇਅਰ ਕਰੀਏ ਤਾਂ ਇੰਡੀਆ 'ਚ ਹਾਰਟ ਡਿਜ਼ੀਜ਼ ਕਿੰਨਾ ਨੇ?
India, very good question. ਜੇ ਤੁਸੀਂ ਅਮਰੀਕਾ ਔਰ ਯੂਰਪ ਨਾਲ ਕੰਪੈਰੀਜ਼ਨ ਕਰੋ, ਇੰਡੀਆ 'ਚ ਹਾਰਟ ਡਿਜ਼ੀਜ਼ ਜਿਹੜੀ ਹੈਗੀ ਹੈ two and half times more ਹੈ। ਔਰ ਦੂਸਰੀ ਗੱਲ ਇੱਕ ਹੋਰ ਹੈ, ਜਿਹੜੇ ਇੰਡੀਅਨ ਅਮਰੀਕਾ ਰਹਿੰਦੇ ਨੇ ਜਾਂ ਯੂਰਪ ਰਹਿੰਦੇ ਨੇ, ਈਵਨ ਉਹਨਾਂ 'ਚ ਲੋਕਲ ਅਮਰੀਕਨ ਦੇ ਨਾਲੋਂ ਢਾਈ ਗੁਣਾ ਜ਼ਿਆਦਾ ਬਿਮਾਰੀ ਆ। ਇਹ ਸਟੱਡੀ ਪਬਲਿਸ਼ ਡੇਟਾ ਹੈਗਾ। ਤੋ ਸਾਡਾ ਮਤਲਬ ਇਹਨਾਂ ਮਤਲਬ ਸਾਡੀ ਜੈਨੇਟਿਕ ਪ੍ਰੋਬਲਮ ਵੀ ਹੈ, ਤੋ we have to we need to fight more vigorously. ਮੈਂ ਤਾਂ ਇਹ ਕਹਿਣਾ ਐਕਚੁਅਲੀ, ਅਗਰ ਮੇਰੀ ਸਰਕਾਰ ਕੋਈ ਗੱਲ ਨਹੀਂ ਸੁਣਦੀ ਵੈਸੇ ਬਾਈ ਦੀ, ਮੈਂ ਕਹਿੰਦਾ ਰਹਿੰਦਾ, ਸਾਡੇ ਕੀ ਹੈ ਇੰਡੀਆ 'ਚ ਕਿ ਕੋਈ ਵੀ ਕੋਈ ਵੀ ਚੈਨਲ ਨਹੀਂ ਟੀ ਵੀ ਦਾ ਜਿਹੜਾ ਕਿ ਹੈਲਥ ਬਾਰੇ ਦੱਸੇ ਲੋਕਾਂ ਨੂੰ। ਮੈਂ ਚਾਹੁੰਦਾ ਅਗਰ ਨੱਡਾ ਸਾਹਿਬ ਮੇਰੀ ਬਾਤ ਸੁਣਨ, ਹੈਲਥ ਮਿਨਿਸਟਰ ਨੱਡਾ ਸਾਹਿਬ ਹੀ ਹੈ ਨਾ ਅੱਜ ਕੱਲ੍ਹ, ਜੇ ਉਹ ਮੇਰੀ ਗੱਲ ਜੇ ਨੱਡਾ ਸਾਹਿਬ ਮੇਰੀ ਗੱਲ ਸੁਣਨ, ਸਾਡਾ ਚਾਹੀਦਾ national health channel.
ਹਾਂਜੀ ਹਾਂਜੀ, ਜਗਤ ਪ੍ਰਕਾਸ਼।
National health channel ਜਿਹੜਾ ਚਾਹੀਦਾ ਉਹ ਚੌਵੀ ਘੰਟੇ ਚੱਲੇ, ਉਹਦੇ 'ਚ ਚੰਗੇ ਚੰਗੇ ਡਾਕਟਰ ਆ ਕੇ ਜਿਹਨਾਂ ਦੀ ਨੌਲੇਜ ਆ ਉਹ ਗਿਆਨ ਦੇਣ, ਹਾਰਟ ਬਾਰੇ ਦੇਣ, ਹੱਡੀਆਂ ਬਾਰੇ ਦੇਣ, ਆਸਟੀਓਪੋਰੋਸਿਸ ਦੇਣ, ਕੈਂਸਰ ਕਿਵੇਂ ਬਚਣਾ ਆਪਾਂ ਨੇ। ਇਹ ਚੱਲਦਾ ਰਹੇ, ਚੌਵੀ ਘੰਟੇ ਚੱਲਦਾ ਰਹੇ, ਰੈਪੀਟੀਸ਼ਨ ਹੁੰਦੀ ਰਹੇ। ਜਿਹੜੇ ਬੰਦੇ ਨੂੰ ਜਦ ਵੀ ਟਾਈਮ ਮਿਲਦਾ ਉਹ ਸੁਣ ਲਏਗਾ। ਸਾਡੇ ਕੰਟਰੀ 'ਚ ਕੀ ਹੈ, ਬਾਬੇ ਚੈਨਲ ਬਹੁਤ ਹੈ, ਇਹ ਆਸਾਰਾਮ ਚੈਨਲ, ਇਹ ਫਲਾਣਾ ਚੈਨਲ, ਇਹ ਜੀ ਨਿਰਮਲ ਚੈਨਲ। ਸ਼ਰਮ ਦੀ ਗੱਲ ਹੈ, ਮਤਲਬ ਕਿ ਸਾਡੇ ਲਈ ਥੋੜ੍ਹਾ ਹੈਲਥ ਚੈਨਲ ਕੋਈ ਹੈ ਨਹੀਂ। ਅੱਛਾ, ਨਾ ਪੰਜਾਬ ਗੌਰਮੈਂਟ ਦਾ ਕੋਈ ਚੈਨਲ ਹੈ। ਤੋ ਵੀ ਨੀਡ ਲੋਕਾਂ ਨੂੰ ਨਹੀਂ ਨਹੀਂ ਲੋਕਾਂ ਨੂੰ ਬੇਟੇ ਹੈਲਥ ਐਜੂਕੇਸ਼ਨ ਦੇਣ ਦੀ ਜ਼ਰੂਰਤ ਹੈ।
ਅੱਜਕੱਲ੍ਹ ਬਿਲੋ ਫੋਰਟੀ ਵੀ ਯੰਗ ਏਜ 'ਚ ਹੋਣ ਲੱਗ ਗਏ ਨੇ।
ਇਹੀ ਤਾਂ ਮੈਂ ਕਹਿ ਰਿਹਾ, ਇਸੇ ਕਰਕੇ ਤਾਂ ਮੈਂ ਕਹਿ ਰਿਹਾ ਸਾ ਇਸ ਲਈ ਸਾਡੀ ਜ਼ਰੂਰੀ ਹੈ, ਜੇ ਅਸੀਂ ਬੈਸਟ ਇਨਵੈਸਟਮੈਂਟ ਕਰਨੀ ਹੈ ਨਾ ਗੌਰਮੈਂਟ ਨੇ, ਬੈਸਟ ਇਨਵੈਸਟਮੈਂਟ ਹੈ ਕਿ ਪ੍ਰੀਵੈਂਸ਼ਨ ਕਰੋ।
ਸਰ, ਇੱਕ ਅ, ਤੁਸੀਂ ਵੀ ਦੇਖਿਆ ਹੋਣਾ, ਤੁਹਾਡੀ ਨੌਲੇਜ ਵੀ ਹੋਏਗਾ ਨਾ, ਸਾਰੇ ਦੇਖਦੇ ਕਿ ਇੱਕ ਇੰਸਟਾਗ੍ਰਾਮ ਰੀਲਸ ਤੇ ਨਾ ਕਾਫੀ ਵਾਇਰਲ ਹੋ ਰਿਹਾ ਕਿ ਜੇ ਤੁਸੀਂ ਹਾਰਟ ਅਟੈਕ ਤੋਂ ਬਚਣਾ ਆ, ਜੇ ਕਿਸੇ ਨੂੰ ਸਿੰਪਟਮ ਆਉਂਦੇ ਤੇ ਇਹ ਇਹ ਦਵਾਈਆਂ ਨਾਲ ਰੱਖੋ ਨਾ।
ਵੈਰੀ ਗੁੱਡ, ਯਾ ਜਾ ਉਹ ਠੀਕ ਕਹਿੰਦੀ ਹੈ ਲੜਕੀ ਇਹ।
ਤੇ।
ਅਗਰ ਕਿਸੇ ਬੰਦੇ ਨੂੰ ਸ਼ੱਕ ਪਵੇ ਕਿ ਮੈਨੂੰ ਹਾਰਟ ਅਟੈਕ ਹੋ ਰਿਹਾ ਤੇ ਮੇਰੀ ਚੈਸਟ ਪੇਨ ਹੈ ਜਿਹੜੀ ਪਹਿਲਾਂ ਨਹੀਂ ਹੋਈ, ਜੇ ਪੰਦਰਾਂ ਵੀਹ ਮਿੰਟ ਤੋਂ ਜ਼ਿਆਦਾ ਚੱਲ ਰਹੀ ਹੈ, ਇਹਦਾ ਮਤਲਬ ਹੋ ਸਕਦਾ ਹਾਰਟ ਅਟੈਕ ਹੈ। ਫਿਰ ਤੁਸੀਂ ਤਿੰਨ ਦਵਾਈਆਂ ਖਾ ਲਓ ਉਸੇ ਵੇਲੇ। ਇੱਕ ਤਾਂ ਐਸਪਰੀਨ ਤਿੰਨ ਸੌ ਮਿਲੀਗ੍ਰਾਮ, ਕਲੋਪੀਡੋਗਰਲ ਤਿੰਨ ਸੌ ਮਿਲੀਗ੍ਰਾਮ, ਅਟੋਰਵਾਸਟੈਟਿਨ ਅੱਸੀ ਮਿਲੀਗ੍ਰਾਮ। ਇਹ ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ ਕਿਸੇ ਨੂੰ, ਤਾਂ ਕਿ ਤੁਸੀਂ ਬਲਕਿ ਪਬਲਿਸ਼ ਕਰੋ ਕਿ ਜੀ ਇਹ ਤਿੰਨੇ ਚੀਜ਼ਾਂ ਆਪਣੇ ਕੋਲ ਰੱਖੋ, ਤੁਸੀਂ ਖਾ ਲਓ, ਖਾ ਕੇ ਜਾ ਕੇ ਈ ਸੀ ਜੀ ਕਰਾਓ। ਇੱਕ ਗੱਲ ਹੋਰ ਦੱਸਦਾ ਮੈਂ ਕਿ there are studies available. ਅਗਰ ਹਾਰਟ ਅਟੈਕ ਹੋ ਰਿਹਾ ਹੈ, ਅਗਰ ਤੁਸੀਂ ਇੱਕ ਗੋਲੀ ਐਸਪਰੀਨ ਦੀ ਖਾ ਲਈ, ਮੋਰਟੈਲਿਟੀ ਪੱਚੀ ਪਰਸੈਂਟ ਘੱਟ ਜਾਂਦੀ ਹੈ, ਪੱਚੀ percent with simple tablet of aspirin. So ਇਹ ਬਹੁਤ ਜ਼ਰੂਰੀ ਹੈ।
ਸਰ, ਇਹਦਾ ਕੋਈ ਸਾਈਡ ਇਫੈਕਟ?
ਕੋਈ ਸਾਈਡ ਇਫੈਕਟ ਨਹੀਂ। ਅਗਰ ਤਿੰਨੇ ਦਵਾਈਆਂ ਖਾ ਲੋਗੇ, ਜੇ ਤੁਹਾਨੂੰ ਹਾਰਟ ਅਟੈਕ ਨਹੀਂ ਆਉਂਦਾ, ਕੋਈ ਸਾਈਡ ਇਫੈਕਟ ਨਹੀਂ, ਸੇਫ ਹੈ ਟੋਟਲ ਬਲਕਿ।
ਸਰ, ਜਿਹੜੀ ਰੇਸ਼ੋ ਤੁਸੀਂ ਦੱਸੀ ਆ ਫੋਰਨ ਦੀ ਔਰ ਇੰਡੀਆ ਦੀ, ਜੇ ਆਪਾਂ ਲੋਜੀਕਲੀ ਦੇਖਿਆ ਜਾਵੇ ਤੇ ਉੱਥੇ ਪਿਓਰ ਫੂਡ ਮਿਲਦਾ, ਇੱਥੇ ਇੰਡੀਆ ਦੇ ਵਿੱਚ ਤੁਸੀਂ ਕਿੰਨੀ ਮਿਲਾਵਟੀ ਚੀਜ਼ਾਂ, ਕਿੰਨਾ ਸਭ ਕੁਝ ਫੜਿਆ ਜਾਂਦਾ।
ਹਾਂਜੀ। ਹਾਂਜੀ, ਬਲ ਇਸੇ ਕਰਕੇ ਹਾਂ ਹਾਂਜੀ,
ਇਹ ਹੈਲਦੀ ਪਰਸਨ ਵੀ ਡੈਥ ਹੋ ਰਹੇ ਆ, ਇਹਦਾ ਕਾਰਨ ਇਹੀ ਹੈ ਨਾ ਜੀ, ਗੌਰਮੈਂਟ ਦੀ ਲੈਕ ਆਫ ਕਹਿ ਸਕਦੇ।
ਨੋ ਡਾਊਟ ਅਬਾਊਟ। ਦੇਖੋ, ਸਾਡੇ ਫਾਰ ਐਗਜ਼ਾਮਪਲ ਕੀ ਹੈ, ਜਿਹੜੀ ਸਾਡੇ ਵੈਜੀਟੇਬਲ ਆ ਰਹੀ ਹੈ ਉਹ ਕਿੱਥੇ ਪੈਦਾ ਹੋ ਰਹੀ ਹੈ, ਉਹ 'ਚ ਕੀ ਇਨਸੈਕਟੀਸਾਈਡ ਚੱਲ ਰਿਹਾ, ਉਹਦਾ ਕੋਈ ਕੰਟਰੋਲ ਨਹੀਂ ਨਾ ਸਾਡਾ। We don't have food safety standard. ਹਾਲਾਂਕਿ ਡਿਪਾਰਟਮੈਂਟ ਹੈ, ਲੇਕਿਨ ਫੂਡ ਸੇਫਟੀ ਸਟੈਂਡਰਡ ਹਾਲੇ ਵੀ ਮੇਨਟੇਨ ਨਹੀਂ ਕੀਤੀ ਜਾਂਦੀ। ਹੁਣ ਜਿਹੜਾ ਜਿਹੜਾ ਪ੍ਰੋਸੈਸਡ ਫੂਡ ਹੈ, ਜਿਹੜਾ ਡੱਬਿਆਂ 'ਚ ਆਉਂਦਾ ਫੂਡ, ਮੈਂ ਸਮਝਦਾ ਕਿ ਜ਼ਹਿਰ ਹੈ।
ਇਹ ਮਤਲਬ ਸਮੋਕਿੰਗ ਤੋਂ ਵੀ ਬੁਰਾ ਹੈ। ਅੱਛਾ, ਦੂਸਰਾ ਉਹਦੇ 'ਚ ਲਿਖਿਆ ਹੁੰਦਾ, ਇੰਨੇ ਛੋਟੇ ਅੱਖਰਾਂ 'ਚ ਲਿਖਿਆ ਹੁੰਦਾ ਨਾ ਵੀ ਕੀ ਕੀ ਆ, ਪੜ੍ਹਿਆ ਨਹੀਂ ਜਾਂਦਾ, ਠੀਕ ਹੈ। ਇਹ ਤਾਂ ਬਲਕਿ ਗਾਈਡਲਾਈਨ ਚਾਹੀਦੀ ਹੈ ਕਿ ਉਹ 'ਚ ਮੋਟਾ ਮੋਟਾ ਲਿਖਿਆ ਹੋਵੇ ਵੀ ਇਹ 'ਚ ਕੀ ਕੀ ਚੀਜ਼ਾਂ ਨੇ, ਕਿੰਨੀ ਕਿੰਨੀ ਮਾਤਰਾ।
ਸਰ, ਇਹ ਤਾਂ ਗਵਰਨਮੈਂਟ ਦੀ ਡਿਊਟੀ ਬਣਦੀ।
ਇਹ ਤਾਂ ਗੌਰਮੈਂਟ ਦਾ ਕੰਮ ਹੈ, ਇਹ ਮੇਰਾ ਕੰਮ ਨਹੀਂ।
ਜਨਾਬ, ਬੜਾ ਸਾਡੇ ਵਾਸਤੇ ਬਹੁਤ ਲੱਕੀ ਡੇ ਹੈ ਕਿ ਡਾਕਟਰ ਟੀ ਐਸ ਗੋਇਲ ਪਦਮ ਭੂਸ਼ਣ ਸਾਡੇ ਲੁਧਿਆਣੇ 'ਚ ਆਏ ਨੇ, ਅਰੋੜਾ ਨਿਊਰੋ ਸੈਂਟਰ 'ਚ ਆਏ ਨੇ ਔਰ ਓਮਨੀ ਹਾਰਟ ਸੈਂਟਰ ਜਿਹੜਾ ਸਟਾਰਟ ਹੋ ਗਿਆ। ਉਹਨਾਂ ਨੇ ਅੱਜ ਓਪੀਡੀ ਕੀਤੀ ਹੈ ਤੇ ਇੱਕ ਪੇਸ਼ੈਂਟ ਨੂੰ ਥ੍ਰੋਮਬੋਲਾਈਜ਼ ਵੀ ਕੀਤਾ ਹੈ। ਅੱਜ ਸਾਡਾ ਪਹਿਲਾ ਸਟਾਰਟਿੰਗ ਡੇ ਹੈ ਤੇ ਇਸ ਤਰ੍ਹਾਂ ਜਿਵੇਂ ਜਿਵੇਂ ਐਡਜਸਟ ਪ੍ਰੋਗਰਾਮ ਬਣਦਾ ਜਾਏਗਾ। ਇਸ ਤੋਂ ਪਹਿਲਾਂ ਅਸੀਂ ਇਨਫਰਾਸਟ੍ਰਕਚਰ ਕੀ ਹੈ ਸਾਡੇ ਕੋਲ? ਰੇਡੀਓਲੋਜੀ ਉਹ ਤਾਂ ਬੜੀ ਐਸਟੈਬਲਿਸ਼ਡ ਹੈ। ਫਿਰ ਕੈਥ ਲੈਬ ਦੀ ਜ਼ਰੂਰਤ ਸੀ। ਅਸੀਂ ਨਿਊਰੋ ਕੈਥ ਲੈਬ ਲਗਾਈ ਹੈ ਤੇ ਨਿਊਰੋ ਕੈਥ ਲੈਬ ਦੇ ਨਾਲ ਕਾਰਡੀਅਕ ਕੈਥ ਇਕੱਠੇ ਹੁੰਦੇ ਨੇ। ਮਤਲਬ ਕੈਥ ਲੈਬ ਵੀ ਬੜੀ ਅੱਛੀ ਸੀਮਨਸ ਦੀ ਲਗਾਈ ਹੈ, ਜਿਹੜੀ ਕਿ ਡਾਕਟਰ ਸਾਹਿਬ ਨੂੰ ਪਸੰਦ ਵੀ ਹੈ ਔਰ ਅੱਛੀ ਕੈਥ ਲੈਬ ਹੈ। ਔਰ ਅਸੀਂ ਜਿੱਦਾਂ ਵੀ ਕੰਮ ਕੀਤਾ ਹੈ, ਨਿਊਰੋ 'ਤੇ ਜ਼ਿਆਦਾ ਕੀਤਾ ਹੈ, ਹਾਰਟ 'ਤੇ ਤਾਂ ਹੁਣ ਡਾਕਟਰ ਸਾਹਿਬ ਵੀ ਕਰਨਗੇ। ਜਿੰਨਾ ਵੀ ਕੰਮ ਕੀਤਾ ਹੈ, ਬੜੇ ਅੱਛੇ ਰਿਜ਼ਲਟ ਆਏ ਨੇ ਅਜੇ ਤੱਕ। ਪਰ ਅਜੇ ਜਿਹੜੀ ਪ੍ਰੋਪਰ ਇਨਾਗੂਰੇਸ਼ਨ ਹੈ ਸਾਡੀ, ਅਗਲੇ ਮਹੀਨੇ ਹੋਣੀ ਹੈ। ਪ੍ਰੋਪਰ ਇਨਾਗੂਰੇਸ਼ਨ ਤੋਂ ਬਾਅਦ ਇੱਕ ਸੀ ਐਮ ਈ ਵੀ ਕਰਾਂਗੇ ਤੇ ਜੋ ਡਾਕਟਰ ਸਾਹਿਬ ਨੇ ਆ ਕੇ ਸਾਨੂੰ ਅੱਜ ਇੱਕ ਹਾਰਟ ਸੈਂਟਰ ਦੇ ਬਾਰੇ ਜੋ ਸਾਡਾ ਕਿ ਬੜਾ ਦੇਰ ਦਾ ਲੰਬਾ ਵਿਚਾਰ ਸੀ ਕਿ ਆਲ ਇੰਡੀਆ ਇੰਸਟੀਚਿਊਟ ਸੀ ਨਾ, ਕਾਰਡੀਅਕ ਔਰ ਹਾਰਟ ਸੈਂਟਰ ਇਕੱਠੇ ਨੇ, ਕਿਉਂਕਿ ਕਾਰਡੀਅਕ ਔਰ ਹਾਰਟ ਦੇ ਰਿਸਕ ਫੈਕਟਰ ਵੀ ਉਹੀ ਨੇ, ਪ੍ਰੋਬਲਮ ਵੀ ਉਹੀ ਨੇ। ਜੇ ਨਾੜੀਆਂ ਇੱਥੇ ਕਲੌਟ ਹੁੰਦੇ ਨੇ, ਉਹ ਬ੍ਰੇਨ 'ਚ ਹੁੰਦੀਆਂ ਨੇ। ਤੇ ਇਹਦੇ ਵਿੱਚ ਜਿਵੇਂ ਸਟੰਟ ਪਾਉਂਦੇ, ਹੁਣ ਅਸੀਂ ਵੀ ਬ੍ਰੇਨ ਦੇ ਵਿੱਚ ਸਟੰਟ ਪਾਵਾਂਗੇ। ਹੋਰ ਵੀ ਕਾਫੀ ਚੀਜ਼ਾਂ ਬ੍ਰੇਨ ਦੀਆਂ ਕਰਾਂਗੇ ਜਿਹੜੀਆਂ ਕਿ ਪਹਿਲਾਂ ਨਹੀਂ ਹੁੰਦੀਆਂ ਸੀ। ਤੇ ਬ੍ਰੇਨ ਹੈਮਰੇਜ ਹੋਵੇ ਤਾਂ ਉਹਦੀ ਡਿਫਰੈਂਟ ਬੜੀ ਵੱਡੀ ਲੰਬੀ ਸਟੋਰੀ ਹੈ। ਉਹ ਬਿਮਾਰੀ ਜਿਹੜੀ ਕਿ ਪਹਿਲਾਂ ਉਹਦਾ ਇਲਾਜ ਹੀ ਨਹੀਂ ਹੁੰਦਾ ਸੀ, ਉਹ ਵੀ ਕਰਾਂਗੇ। ਇਹ ਤੇ ਵਾਸਤੇ ਤਾਂ ਲੋਕ ਬਾਹਰ ਹੀ ਜਾਂਦੇ ਸੀ, ਦਿੱਲੀ ਜਾਂਦੇ ਸੀ ਪਹਿਲਾਂ ਤਾਂ। ਉਸ ਤੋਂ ਬਾਅਦ ਮਤਲਬ ਜੇ ਸੋਚੋ ਕਿ ਜਦ ਚੁਰਾਸੀ ਪ੍ਰੈਕਟਿਸ ਕੀਤੀ ਹੈ ਤੇ ਦਸ ਕਰੋੜ ਰੁਪਏ ਸਬ ਰੈਕਰੈਂਟ ਵਾਸਤੇ, ਰਿਜ਼ਰਵ ਦੇ ਕਲਿੱਪ ਵਾਸਤੇ ਅਮਰੀਕਾ ਲੋਕ ਖਰਚ ਕੇ ਆਉਂਦੇ ਸੀ। ਇੱਥੇ ਹੁਣ ਦੋ ਲੱਖ 'ਚ ਹੀ ਹੋ ਜਾਂਦੀ। ਇੰਨੀ ਵੱਡੀ ਫੈਸਿਲਿਟੀ ਇਹ ਤਾਂ ਸਾਡੀ ਬ੍ਰੇਨ ਦੀ ਹੋਈ, ਪਰ ਅਸੀਂ ਮੇਨ ਤਾਂ ਇਸ ਤੋਂ ਸਾਡਾ ਬ੍ਰੇਨ ਸਾਡਾ ਐਸਟੈਬਲਿਸ਼ ਸੈਂਟਰ ਹੈ। ਪਰ
ਨਹੀਂ, ਇੱਕ ਗੱਲ ਮੈਂ, ਸੌਰੀ, ਮੈਂ ਇੰਟਰਵਿਊ ਕਰ ਰਿਹਾ। ਜਿਸ ਤਰ੍ਹਾਂ ਹਾਰਟ ਅਟੈਕ 'ਚ ਆਇਆ ਨਾ ਕਿ ਇਮੀਡੀਏਟਲੀ ਐਂਜੀਓਪਲਾਸਟੀ ਕਰੋ ਤੇ ਜੀ ਨਾੜੀ ਨੂੰ ਖੋਲ੍ਹੋ, ਉੱਦਾਂ ਹੀ ਹੁਣ ਅਕਿਊਟ ਸਟ੍ਰੋਕ ਪ੍ਰੋਗਰਾਮ ਹੈਗਾ। ਅਕਿਊਟ ਸਟ੍ਰੋਕ ਦਾ ਮਤਲਬ ਹੈ ਕਿ ਬੰਦੇ ਨੂੰ ਪੈਰਾਲਿਸਿਸ ਹੋਇਆ, ਕਿਉਂਕਿ ਪੈਰਾਲਿਸਿਸ ਜਿਹੜਾ ਹੁੰਦਾ ਦੋ ਕਾਰਨਾਂ ਕਰਕੇ ਹੁੰਦਾ, ਜਾਂ ਤਾਂ ਬ੍ਰੇਨ 'ਚ ਬਲੀਡਿੰਗ ਹੋ ਜਾਏ ਜਾਂ ਉਹਨੂੰ ਉਹਨੂੰ ਤਾਂ ਕਹਿੰਦੇ ਹੈਮਰੇਜਿਕ ਸਟ੍ਰੋਕ। ਦੂਸਰਾ ਹੁੰਦਾ ਐਮਬੋਲਿਕ। ਐਮਬੋਲਿਕ ਮਤਲਬ ਕਿ ਕੋਈ ਨਾ ਕੋਈ ਕਲੌਟ ਗਿਆ, ਕਲੌਟ ਜਾਂ ਜਾਂ ਤਾਂ ਇਹਨਾਂ ਨਾੜੀਆਂ 'ਚੋਂ ਜਾਂਦਾ ਕੈਰੋਟਿਡ ਵੈਸਲ ਤੋਂ ਜਾਂ ਹਾਰਟ ਤੋਂ ਜਾਂਦਾ। ਕਲੌਟ ਚਲੇਗਾ, ਨਾੜੀ ਬੰਦ ਹੋ ਗਈ। ਅਤੇ ਹੁਣ ਇਹਨਾਂ ਦੇ ਸੈਂਟਰ 'ਚ ਇਹ ਫੈਸਿਲਿਟੀ ਹੈਗੀ ਹੈ ਕਿ ਇਮੀਡੀਏਟਲੀ ਵਾਇਰ ਪਾ ਕੇ ਉਹਨੂੰ ਕਲੌਟ ਨੂੰ ਡਿਜ਼ੋਲਵ ਕਰ ਸਕਦੇ ਹਾਂ ਔਰ ਬੰਦਾ ਰਿਕਵਰ ਕਰ ਜਾਂਦਾ। ਲੇਕਿਨ ਇਹਦੇ ਲਈ ਜ਼ਰੂਰੀ ਪਤਾ ਕੀ ਹੈ? ਇਹਦੇ ਲਈ ਜ਼ਰੂਰੀ ਹੈ ਕਿ ਮ- ਮਰੀਜ਼ ਨੂੰ ਇਮੀਡੀਏਟਲੀ ਆਉਣਾ ਚਾਹੀਦਾ, ਮਤਲਬ ਟਾਈਮ ਨਾ ਲੂਜ਼ ਹੋਵੇ। ਉਹਦਾ ਟਾਈਮ ਲਿਮਿਟ ਹੈ ਕਿ ਇਹਦੇ ਅੰਦਰ ਅੰਦਰ ਆਪਾਂ ਕਰ ਸਕਦੇ ਹਾਂ, ਉਹਦੇ ਬਾਅਦ ਨਹੀਂ ਕਰ ਸਕਦੇ। ਇਹ ਇਹ ਬਾਰੇ ਦੱਸੋ।
ਸਰ, ਇਹ ਮੈਂ ਕਹਿਣਾ ਕਿ ਟਾਈਮ is brain, ਮਤਲਬ ਜਿੰਨਾ ਜਲਦੀ ਆ ਜਾਓਗੇ ਠੀਕ ਹੈ।
ਹੂੰ।
ਜਿਹੜਾ ਥ੍ਰੋਮਬੋਲਾਈਜ਼ ਸਰ ਨੇ ਕਿਹਾ ਹੈ, ਇਹ ਅਸੀਂ ਤਿੰਨ ਘੰਟੇ 'ਚ ਕਰ ਲਈਏ ਤਾਂ ਮਰੀਜ਼ ਨੂੰ ਇੰਜੈਕਸ਼ਨ ਆਉਂਦਾ ਇੱਕ ਤੇ ਉਹ ਫਟਾਫਟ ਲਗਾ ਦਈਏ। ਹੁਣ ਤਾਂ ਫੈਸਿਲਿਟੀ ਬਹੁਤ ਜ਼ਿਆਦਾ, ਪੰਜਾਬ ਦੇ ਵੀ ਮਤਲਬ ਗੌਰਮੈਂਟ ਵੀ ਇੰਜੈਕਸ਼ਨ ਫ੍ਰੀ ਦੇ ਰਹੀ ਹੈ, ਪਰ ਅਸੀਂ ਇੰਜੈਕਸ਼ਨ ਲਾਉਂਦੇ ਹਾਂ ਔਰ ਜੇ ਤਿੰਨ ਘੰਟੇ 'ਚ ਲਾ ਦਈਏ ਤੇ ਪੈਰਾਲਿਸਿਸ ਕਲੌਟ ਮਤਲਬ ਘੁਲ ਜਾਂਦਾ। ਪਰ ਜਿਹੜੀ ਅਸੀਂ ਕੈਥ ਲੈਬ ਲਗਾਈ ਹੈ, ਇਹਦੇ 'ਚ ਅਸੀਂ ਡਾਕਟਰ ਸਾਹਿਬ ਨੇ ਜਿਵੇਂ ਕਿਹਾ ਕਿ ਥਰੋਮਬੈਕਟਮੀ ਅੱਜ ਪਹਿਲੀ ਇੱਕ ਪਰਸੋਂ ਹੋ ਗਈ ਹੈ ਔਰ ਮਰੀਜ਼ ਵੀ ਇੰਪਰੂਵ ਕਰ ਗਿਆ। ਡਾਕਟਰ ਉਹਦਾ ਬੇਟਾ ਹੈ ਔਰ ਇਮੀਡੀਏਟਲੀ ਲੈ ਕੇ ਆਇਆ ਔਰ ਉਹਨੇ ਥਰੋਮਬੈਕਟਮੀ ਕਰਾ ਲਈ। ਇਹ ਪਹਿਲਾ ਕੇਸ ਸਾਡੇ ਕੋਲ ਹੋਇਆ ਔਰ ਕੇਸ ਪਿਆ ਔਰ ਕੇਸ ਠੀਕ ਠਾਕ ਹੈ ਔਰ ਕੇਸ ਕੱਲ੍ਹ ਡਿਸਚਾਰਜ ਵੀ ਹੋਣਾ ਹੈ। ਔਰ ਡਾਕਟਰ ਸਾਹਿਬ ਆਏ ਨੇ ਤਾਂ ਬਾਈ ਚਾਂਸ ਮਾਰਨਿੰਗ ਸਾਡੇ ਕੋਲ ਕਾਰਡੀਅਕ ਦਾ ਪੇਸ਼ੈਂਟ ਆ ਗਿਆ ਤੇ ਡਾਕਟਰ ਸਾਹਿਬ ਨੇ ਕਿਹਾ ਕਿ ਇਮੀਡੀਏਟਲੀ ਈ ਸੀ ਜੀ ਤੇ ਥ੍ਰੋਮਬੋਲਾਈਜ਼ ਕਰ ਵੀ ਹੈ ਤੇ ਮਰੀਜ਼ ਠੀਕ ਵੀ ਹੈ। ਸੋ ਇਸ ਪੱਚੀ ਸਾਲ ਦਾ ਮੁੰਡਾ।
ਪੱਚੀ ਸਾਲ ਦਾ ਮੁੰਡਾ ਹੈ।
ਫੈਸਿਲਿਟੀਜ਼ ਔਰ ਸਾਡੇ ਕੋਲ ਇਨਫਰਾਸਟ੍ਰਕਚਰ ਕਾਫੀ ਹੈ ਔਰ ਅਸੀਂ ਇਹਨੂੰ ਯੂਟਿਲਾਈਜ਼ ਕਰੀਏ ਔਰ ਲੋਕਾਂ ਦੀ ਸੇਵਾ ਦੇ ਕੰਮ ਆਏ ਤਾਂ ਹੀ ਫਾਇਦਾ ਹੈ। ਔਰ ਇਸ ਤਰ੍ਹਾਂ ਸਾਡੀ ਕੰਮ ਜਿਹੜਾ ਹੈ ਨਾ, ਹੁਣ ਕਮਾਉਣ ਦਾ ਨਹੀਂ ਹੈ, ਹੁਣ ਤਾਂ ਸਾਡਾ ਕੰਮ ਖਰਚਣ ਦਾ ਹੈ।
ਲੋਕੇਸ਼ਨ ਦਾ
ਹੁਣ ਮਰੀਜ਼ ਦੀ ਸੇਵਾ ਕਰੀਏ, ਉਹਦੇ 'ਚ ਹੀ ਸਾਡਾ ਫਾਇਦਾ ਹੈ। ਹੁਣ ਜਿੰਨਾ ਵੀ ਲੋਕ ਇਹ ਤੋਂ ਬੈਨੀਫਿਟ ਮੈਕਸੀਮਮ ਲੈ ਲੈਣ ਤੇ ਸਾਡੀ ਨੈਕਸਟ ਆਉਣ ਵਾਲੀ ਜਨਰੇਸ਼ਨ ਨੂੰ ਸੰਭਾਲੇ, ਤੇ ਉਹ ਸਾਡਾ ਮਤਲਬ ਸਭ ਤੋਂ ਵੱਡਾ ਸਾਡਾ ਕਾਮਯਾਬੀ ਹੋਏਗੀ।
ਇਹ ਜਿਹੜਾ ਸਰ ਹਸਪੀਟਲ ਹਾਰਟ ਦਾ ਕਰਨ ਜਾ ਰਹੇ ਹੋ ਨਿਊਰੋ ਦੇ ਨਾਲ, ਇਹਦੀ ਲੋਕੇਸ਼ਨ ਵਗੈਰਾ ਦੱਸੋ।
ਅਸੀਂ ਸਰ, ਸਾਡਾ ਤਾਂ centre premium location in the sense Mall Road 'ਤੇ ਅਸੀਂ ਹੈਗੇ ਹਾਂ। ਅਰੋੜਾ ਸੈਂਟਰ ਨਾਮ ਹੈ, ਫੁਆਰਾ ਚੌਂਕ ਦੇ ਨਾਲ ਹੀ ਹੈ ਔਰ ਨਾਲ ਹੀ ਸਾਡਾ ਰੈਜ਼ੀਡੈਂਸ ਹੈ। ਔਰ ਬਿਲਕੁਲ ਉਹਨਾਂ ਨਾਲ।
ਓਮਨੀ ਓਮਨੀ ਕਾਰਡੀਅਕ ਸੈਂਟਰ ਦਾ ਨਾਮ ਹੈ, in collaboration with B L K Max Hospital, one twenty the Mall Road, Ludhiana, ਫੁਆਰੇ ਚੌਂਕ ਦੇ ਬਿਲਕੁਲ ਨਾਲ।
ਅੱਛਾ, ਜਿਹੜਾ ਸੈਂਟਰ ਦਾ ਨਾਮ ਰੱਖਿਆ ਨਾ ਹਾਰਟ ਨੂੰ ਥੋੜ੍ਹਾ।
ਠੀਕ, thank.
And we are really grateful to sir that he has come and uh, enlightened us on all the risk factor. The risk factor he has told you for heart are the same for the brain.